ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁੰਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ derasachasauda ਦੇ ਮੁਖੀ Baba Ram Rahim ਨੂੰ ਲੈ ਕੇ। ਇੱਕ ਪਾਸੇ Baba Ram Rahim ਦਾ ਵਿਰੋਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸਾਰੀਆਂ ਹੀ ਸਿੱਖ ਜਥੇਬੰਦੀਆਂ ਅਤੇ ਉਹਨਾਂ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ derasachasauda ਦੇ ਮੁਖੀ Baba Ram Rahim ਨੂੰ ਜਿਹੜਾ ਹੈ ਦੁਬਾਰਾ ਜੇਲ੍ਹ ਦੇ ਵਿੱਚ ਵਾਪਸ ਭੇਜਿਆ ਜਾਵੇ, ਕਿਉਂਕਿ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਉਹਨਾਂ ਨੂੰ ਪਰੋਲ ਜਾਂ ਫਰਲੋ ਨਹੀਂ ਮਿਲਦੀ। ਯਾਨੀ ਕਿ ਭਾਰਤ ਵਿੱਚ ਦੋ ਕਾਨੂੰਨ ਚੱਲ ਰਹੇ ਨੇ। ਇੱਧਰ ਹੋਰ ਹੀ ਭਸੂੜੀ ਪੈ ਗਈ ਹੈ derasachasauda ਦੇ ਮੁਖੀ Baba Ram Rahim ਨੂੰ ਲੈ ਕੇ, ਯਾਨੀ ਕਿ Hanipreet ਬਣ ਗਈ ਮਨੀਪ੍ਰੀਤ, ਯਾਨੀ ਕਿ ਕੱਢ ਲਿਆਈ ਸਬੂਤ। ਦੂਸਰੇ ਪਾਸੇ ਕੀ derasachasauda ਦੇ ਮੁਖੀ Baba Ram Rahim ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ? ਮੂੰਹ ਬੋਲੀ ਬਣੀ ਧੀ Hanipreet ਵੱਲੋਂ। ਆਖਰਕਾਰ ਕਿਹੜੇ ਗੁਪਤ ਰਾਜ ਨੇ derasachasauda ਦੇ ਮੁਖੀ Baba Ram Rahim ਦੇ ਮੂੰਹ ਬੋਲੀ ਬਣੀ ਧੀ Hanipreet ਦੇ ਕੋਲ? ਕਿਉਂਕਿ ਜਦੋਂ derasachasauda ਦੇ ਮੁਖੀ Baba Ram Rahim ਉੱਤੇ ਮੁਕੱਦਮੇ ਦਾਇਰ ਹੋਏ ਸੀ, ਜਦੋਂ ਉਹ ਰੋਹਤਕ ਦੀ ਸਨਾਰੀਆ ਜੇਲ੍ਹ ਦੇ ਵਿੱਚ ਨਜ਼ਰਬੰਦ ਹੋਏ ਸੀ, ਕਿਉਂਕਿ ਉਹਨਾਂ ਉੱਤੇ ਜਿਨਸੀ ਸ਼ੋਸ਼ਣ, ਨਪੁੰਸਕ ਬਣਾਉਣ ਦੇ, ਦੂਸਰੇ ਪਾਸੇ ਕਤਲਕਾਂਡ ਦੇ ਮਾਮਲੇ ਦਰਜ ਨੇ, ਉਮਰ ਜਿਹੜੀ ਸਜ਼ਾ ਉਹ ਭੋਗ ਰਹੇ ਨੇ, ਵਾਰ-ਵਾਰ ਉਹਨਾਂ ਨੂੰ ਸਰਕਾਰਾਂ ਦੀ ਹਮਾਇਤ ਦੇ ਦੁਆਰਾ ਜੇਲ੍ਹ ਦੇ ਵਿੱਚੋਂ ਬਾਹਰ ਲਿਆ ਜਾਂਦਾ ਹੈ। ਲੇਕਿਨ ਇੱਧਰ ਹੁਣ Hanipreet, ਜਿਹੜੀ Hanipreet ਹੈ, ਉਸਨੇ ਨਵਾਂ ਹੀ ਚੰਨ ਚਾੜ੍ਹ ਦਿੱਤਾ। ਯਾਨੀ ਕਿ derasachasauda ਦੇ ਮੁਖੀ Baba Ram Rahim ਦੀਆਂ ਦੋ ਲੜਕੀਆਂ ਨੇ, ਇੱਕ ਲੜਕਾ ਹੈ, ਪਤਨੀ ਹੈ। ਉਹ ਜਦੋਂ ਡੇਰੇ ਦਾ ਵਿਵਾਦ ਹੋਇਆ ਸੀ, ਉਹਨਾਂ ਦਿਨਾਂ ਤੋਂ ਲੈ ਕੇ ਉਹਨਾਂ ਦੀ Hanipreet ਦੇ ਨਾਲ ਨਹੀਂ ਬਣੀ, ਕਿਉਂਕਿ ਪਾਵਰ ਜਿਹੜੀ ਹੈ derasachasauda ਦੇ ਮੁਖੀ Baba Ram Rahim ਨੇ Hanipreet ਨੂੰ ਦਿੱਤੀ ਹੋਈ ਸੀ। ਭਾਵੇਂ ਜਿਹੜੇ ਪ੍ਰਬੰਧਕ ਕਮੇਟੀ ਦੇ ਨੇ derasachasauda ਦੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ Hanipreet ਦਾ, ਲੇਕਿਨ ਫਿਰ ਵੀ Hanipreet ਸੱਤਾ ਉੱਤੇ ਕਾਬਜ ਰਹੀ, ਡੇਰਾ ਉਹਦੀ ਦੇਖ ਰੇਖ ਦੇ ਵਿੱਚ ਚੱਲ ਰਿਹਾ ਹੈ। ਇੱਧਰ ਜਿਵੇਂ ਹੀ ਪਰਿਵਾਰ ਆਇਆ, ਇਹ ਰਫੜ ਪੈ ਗਿਆ। derasachasauda ਦੇ ਮੁਖੀ Baba Ram Rahim ਵੱਲੋਂ ਲਗਭਗ Hanipreet ਨੂੰ ਗੱਦੀ ਦਾ ਵਾਰਸ ਜਿਹੜਾ ਹੈ ਨਿਯੁਕਤ ਕਰ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਜਾਣਕਾਰੀ ਮਿਲੀ ਹੈ ਕਿ Hanipreet ਦੇ ਕੋਲ ਕੀ ਕੋਈ ਗੁਪਤ ਰਾਜ ਨੇ derasachasauda ਦੇ ਮੁਖੀ Baba Ram Rahim ਦੇ, ਜਾਂ ਉਹਨਾਂ ਨੂੰ ਅੰਦਰ ਖਾਤੇ ਬਲੈਕਮੇਲ ਕਰ ਰਹੀ ਹੈ। ਨਾ ਤਾਂ ਗੱਦੀ derasachasauda ਦੇ ਮੁਖੀ Baba Ram Rahim ਵੱਲੋਂ ਆਪਣੀਆਂ ਦੋ ਧੀਆਂ ਨੂੰ ਦਿੱਤੀ ਗਈ, ਨਾ ਆਪਣੇ ਲੜਕੇ ਨੂੰ ਤੇ ਨਾ ਹੀ ਆਪਣੀ ਪਤਨੀ ਨੂੰ। ਲੇਕਿਨ Hanipreet ਨੂੰ ਕਿਉਂ? ਕਿਉਂਕਿ Hanipreet Kaur ਨੇ ਜਿਹੜਾ ਪਿਤਾ ਆਧਾਰ ਕਾਰਡ, ਜਿਹੜਾ ਪਛਾਣ ਪੱਤਰ ਹੈ, ਉਹ ਡੇਰਾ ਜਿਹੜੇ Baba Ram Rahim ਨੇ ਉਹਨਾਂ ਦੀ ਧੀ ਵਜੋਂ ਪਛਾਣ ਪੱਤਰ ਬਣਵਾ ਲਿਆ ਹੈ, ਕਿਉਂਕਿ ਉਹ ਐਜ਼ ਏ ਕੋਰਟ ਦੇ ਵਿੱਚ ਲੜ ਕੇ ਸਾਰੇ ਡਾਕੂਮੈਂਟ ਉਹਦੇ ਕੋਲ ਸਬੂਤ ਨੇ। ਇਸ ਕਰਕੇ ਹੁਣ ਡੇਰੇ ਦੀ ਅਥਾਰਟੀ, ਡੇਰੇ ਦੀ ਪਾਵਰ ਜਿਹੜੀ ਹੈ, ਉਹ ਆਵੇਗੀ Hanipreet ਦੇ ਕੋਲ, ਯਾਨੀ ਕਿ 50 ਦਿਨਾਂ ਦੀ ਪੈਰੋਲ ਦੇ ਵਿੱਚ Hanipreet ਨੂੰ ਮਿਲੇਗਾ ਡੇਰਾ ਮੁਖੀ ਹੋਣ ਦਾ ਵੱਡਾ ਅਹੁਦਾ, ਯਾਨੀ ਕਿ derasachasauda ਦੇ ਮੁਖੀ Baba Ram Rahim ਦੀ ਗੈਰ ਹਾਜ਼ਰੀ ਵਿੱਚ ਜਿਹੜੀ ਪਾਵਰ ਹੈ, ਜਿਹੜੇ ਸਤਸੰਗ ਦਾ ਫਰਮਾਨ ਹੋਵੇਗਾ, ਉਹ ਕਰੇਗੀ Hanipreet, ਯਾਨੀ ਕਿ Hanipreet ਵੱਲੋਂ ਜਾਂ ਤੇ ਬਲੈਕਮੇਲ ਕੀਤਾ ਜਾ ਰਿਹਾ ਹੈ, ਕਿਉਂਕਿ ਬਾਬਾ ਵੱਲੋਂ ਨਾ ਤੇ ਆਪਣੀਆਂ ਦੋ ਲੜਕੀਆਂ ਨੂੰ, ਨਾ ਆਪਣੇ ਸੁਪੁੱਤਰ ਨੂੰ, ਨਾ ਆਪਣੀ ਧਰਮ ਪਤਨੀ ਨੂੰ ਗੱਦੀ ਦਿੱਤੀ ਹੈ, ਲੇਕਿਨ Hanipreet ਨੂੰ ਗੱਦੀ ਕਿਉਂ ਦੇਣ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।